ਹਾਂਜੀ ਬੇਟੇ, ਕੀ ਨਾਮ ਹੈ?
ਸਿਧਾਰਥ ਸ਼ਰਮਾ।
ਸਿਧਾਰਥ, ਕਿਹੜੀ ਕਲਾਸ ਦੇ ਵਿੱਚੋਂ?
ਪਲੱਸ ਟੂ 'ਚ।
ਰਿਜ਼ਲਟ ਆਇਆ ਹੋਇਆ ਹੈ, ਕਿ ਵਧੀਆ ਨੰਬਰ ਆਏ ਨੇ, ਕੀ ਕਹਿਣਾ ਚਾਹੁੰਦੇ ਹੋ?
ਸਰ, ਇਹੀ ਕਹਿਣਾ ਚਾਹੁੰਦੇ ਹਾਂ ਕਿ ਬਹੁਤ ਹਾਰਡ ਵਰਕ ਕੀਤੀ ਹੈ ਜੀ, ਸਕੂਲ ਵੱਲੋਂ ਵੀ ਪੂਰਾ ਸਪੋਰਟ ਰਿਹਾ ਜੀ ਅਤੇ ਸਾਰੇ ਟੀਚਰਸ ਨੇ ਬਹੁਤ ਹੈਲਪ ਕੀਤਾ, ਪੇਰੈਂਟਸ ਨੇ ਵੀ ਸਰ ਪੂਰੇ ਜਰਨੀ 'ਚ ਹਮੇਸ਼ਾ ਵਿਸ਼ਵਾਸ ਬਣਾ ਕੇ ਰੱਖਿਆ ਮੇਰੇ ਉੱਤੇ। ਇੰਨਾ ਵਿਸ਼ਵਾਸ ਮੈਨੂੰ ਨਹੀਂ ਸੀ ਜਿੰਨਾ ਇਹਨਾਂ ਨੂੰ ਸੀ। ਬਾਕੀ ਸਰ ਵਧੀਆ, ਬਹੁਤ ਵਧੀਆ ਸਕੂਲ ਸੀ।
ਜਿਸ ਤਰ੍ਹਾਂ ਤੁਸੀਂ ਹਾਰਡ ਵਰਕ ਕੀਤਾ ਹੈ, ਤੁਸੀਂ ਟਿਊਸ਼ਨ ਵਗੈਰਾ ਰੱਖੀ ਜਾਂ ਕਿੱਦਾਂ ਪੜ੍ਹਾਈ ਕਰਦੇ ਸੀਗੇ?
ਨਹੀਂ ਸਰ, ਸੈਲਫ ਸਟੱਡੀ ਜ਼ਿਆਦਾ ਸੀ, ਟਿਊਸ਼ਨਸ ਵੀ ਰੱਖੀ ਸੀ। ਹਾਂਜੀ, ਟਿਊਸ਼ਨਸ 'ਤੇ ਥੋੜ੍ਹਾ ਜਿਹਾ ਸਪੋਰਟ ਸੀ।
ਅਹ ਘਰ ਜਾ ਕੇ ਕਿੰਨੀ ਦੇਰ ਪੜ੍ਹਦੇ ਹੁੰਦੇ ਸੀ?
ਸਰ, ਨੋਰਮਲ ਸੀਗਾ, ਜਿਵੇਂ ਦੋ ਤਿੰਨ ਘੰਟੇ ਸੈਲਫ ਸਟੱਡੀ ਦੇ, ਬਾਕੀ ਫਿਜ਼ੀਕਲੀ ਵੀ ਥੋੜ੍ਹਾ ਜਿਹਾ ਸਪੋਰਟਸ ਹੁੰਦਾ ਸੀ।
ਹੁਣ ਪਲੱਸ ਟੂ ਤੋਂ ਬਾਅਦ ਹੁਣ ਕੀ ਕਰਨਾ ਚਾਹੋਗੇ?
ਸਰ, ਸੀ ਏ ਕਰਨੀ ਹੈ।
ਸੀਏ ਕਰਨੀ ਆ। ਔਰ ਜਿਹੜੇ ਬੱਚੇ ਹੋਰ ਵੀ ਸਕੂਲ ਦੇ ਵਿੱਚ ਪੜ੍ਹਦੇ ਤੁਹਾਡੇ ਨਾਲ, ਉਹਨਾਂ ਲਈ ਕੀ ਮੈਸੇਜ ਦੇਣਾ ਚਾਹੋਗੇ?
ਕਿ ਸਰ ਬਸ ਆਪਣੇ ਉੱਤੇ ਵਿਸ਼ਵਾਸ ਰੱਖੋ ਅਤੇ ਮਿਹਨਤ ਕਰਦੇ ਰਹੋ, ਕਿਉਂਕਿ ਇੱਕ ਦਿਨ ਬਹੁਤ ਹੀ ਚੰਗਾ ਰਿਜ਼ਲਟ ਮਿਲਦਾ ਇਹਦਾ।
ਹੁਣ ਸਕੂਲ ਦੇ ਵਿੱਚ ਜਿਹੜਾ ਰਿਜ਼ਲਟ ਆਇਆ, ਟੀਚਰਸ ਨੇ, ਪ੍ਰਿੰਸੀਪਲ ਮੈਮ ਨੇ, ਤੇ ਇਹਨਾਂ ਦਾ ਪੜ੍ਹਾਈ ਦਾ ਜਿਹੜਾ ਹੈਗਾ ਉਹ ਕਿਸ ਤਰ੍ਹਾਂ ਹੈ ਕਿ?
ਸਰ, ਵਧੀਆ ਜੀ, ਡਿਸਪਲਿਨ ਹੈ ਪੂਰਾ, ਵਧੀਆ ਜੀ। ਪੜ੍ਹਾਈ ਦਾ ਤਾਂ ਵਧੀਆ, ਟੀਚਰਸ ਵੀ ਹੈਲਪਫੁਲ ਨੇ ਅਤੇ ਪ੍ਰਿੰਸੀਪਲ ਵੀ ਵਾਰ ਵਾਰ ਤੁਹਾਨੂੰ ਪੁੱਛਦੇ ਰਹਿੰਦੇ ਆ ਕਿ ਸਭ ਠੀਕ ਚੱਲ ਰਿਹਾ, ਐਵਰੀਥਿੰਗ is all right. ਵਧੀਆ ਸਪੋਰਟ।
ਜਿਸ ਤਰ੍ਹਾਂ ਹੋਰ ਸਕੂਲ ਨੇ ਤੇ ਇਹ ਸਕੂਲ ਦੇ ਵਿੱਚ ਕ- ਕੀ ਡਿਫਰੈਂਸ ਹੈਗਾ?
ਸਰ, ਇਹ ਸਕੂਲ ਦੇ ਵਿੱਚ ਮਤਲਬ ਸਟੂਡੈਂਟ ਓਰੀਐਂਟਡ ਪੜ੍ਹਾਈ ਹੁੰਦੀ ਹੈ, ਵਧੀਆ ਸਟੂਡੈਂਟਸ ਦੇ ਹਿਸਾਬ ਨਾਲ ਹੀ ਪੜ੍ਹਾਈ ਹੁੰਦੀ ਹੈ, ਮਤਲਬ ਰਿਜਿਡ ਨਹੀਂ ਹੁੰਦੀ ਕੁਛ ਅਤੇ ਸਪੋਰਟ ਪੂਰਾ ਬਣਿਆ ਰਹਿੰਦਾ ਸਟਾਫ ਦਾ, ਬਸ ਸਪੋਰਟਿਵ ਹੈ ਪੂਰੀ ਸਟਾਫ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਹੈ ਨਿਸ਼ਚਿਤ ਇਕਬਾਲ ਜੀ।
ਨੀਚੇ ਕਿ ਪਲੱਸ ਟੂ ਦੇ ਵਿੱਚੋਂ ਰਿਜ਼ਲਟ ਆਇਆ, ਕਿਹੜੇ ਸਬਜੈਕਟ ਸੀਗੇ ਔਰ ਕਿਸ ਤਰ੍ਹਾਂ ਦਾ ਰਿਜ਼ਲਟ ਰਿਹਾ ਤੁਹਾਡਾ?
ਮੇਰੇ ਕੋਲ ਹਿਊਮੈਨਿਟੀਜ਼ ਸੀਗੀ, political science, sociology, physical education, English ਅਤੇ ਪੰਜਾਬੀ, ਅਤੇ ਮੇਰੇ ਨਾਈਨਟੀ ਵਨ ਪਰਸੈਂਟ ਆਏ ਨੇ ਜੀ। ਮੈਂ ਸਪੈਸ਼ਲੀ thanks ਕਰਨਾ ਚਾਹੂੰਗਾ ਰੋਹਾਨੀ ਮੈਮ ਦਾ। ਉਹਨਾਂ ਨੇ ਮੈਨੂੰ ਮੋਟੀਵੇਟ ਕੀਤਾ, ਸਪੋਰਟ ਕੀਤਾ ਅਤੇ ਉਹਨਾਂ ਨੇ ਮੈਨੂੰ ਅਟੈਂਪਟ ਕਰਨ ਦੇ ਦੱਸਿਆ ਵੀ ਅਟੈਂਪਟ ਕਿਵੇਂ ਕਰੀਦਾ ਪੇਪਰ। ਤਾਂ ਮੈਂ ਸਪੈਸ਼ਲੀ thanks ਤਾਂ ਰੋਹਾਨੀ ਮੈਮ ਦਾ ਕਰਨਾ ਚਾਹੂੰਗਾ ਅਤੇ ਮੈਂ ਆਪਣੇ ਜਿਹੜੇ ਜੂਨੀਅਰਸ ਨੇ ਉਹਨਾਂ ਨੂੰ ਵੀ ਇਹੀ ਕਹਿਣਾ ਚਾਹੂੰਗਾ ਵੀ ਤੁਸੀਂ ਇੱਕ ਵਾਰ ਜ਼ਰੂਰ ਰੋਹਾਨੀ ਮੈਮ ਤੋਂ ਗਾਈਡੈਂਸ ਲਿਓ, ਫੋਰ ਸ਼ੋਰ ਤੁਸੀਂ ਵੀ ਨਾਈਨਟੀ ਪਰਸੈਂਟ ਪੱਕਾ ਕ੍ਰੋਸ ਕਰੋਗੇ।
ਇਹਦੀ ਪੜ੍ਹਾਈ ਦੇ ਵਿੱਚ ਸਕੂਲ ਦੇ ਟੀਚ ਬਾਕੀ ਟੀਚਰਸ ਦਾ ਕੀ ਸਪੋਰਟ ਮਿਲਦਾ ਰਿਹਾ ਔਰ ਇਸ ਦੇ ਵਿੱਚ ਤੁਹਾਡੇ ਪੇਰੈਂਟਸ ਦਾ ਕੀ ਸਹਿਯੋਗ ਤੁਹਾਨੂੰ ਮਿਲਿਆ?
ਪੇਰੈਂਟਸ ਦਾ ਬਹੁਤ ਜ਼ਿਆਦਾ ਸਹਿਯੋਗ ਰਿਹਾ ਜੀ, ਪਰ ਮੈਂ ਤਾਂ ਮੈਨੂੰ ਤਾਂ ਸਪੋਰਟ, ਮੋਟੀਵੇਟ ਸਾਰਾ ਕੁਝ ਰੋਹਾਨੀ ਮੈਮ ਨੇ ਕੀਤਾ।
ਔਰ ਬਾਕੀ ਹੁਣ ਅੱਗੇ ਤੁਸੀਂ ਕੀ ਸੋਚਿਆ ਵਾ ਫਿਊਚਰ ਦੇ ਵਿੱਚ?
ਹੁਣ ਫਿਊਚਰ ਦੇ ਵਿੱਚ ਮੈਂ ਪੇਪਰ ਦਊਂਗਾ ਜੀ, ਜਿਵੇਂ ਯੂ ਪੀ ਐਸ ਸੀ ਕਰਨ ਦਾ ਮੇਰਾ ਡ੍ਰੀਮ ਹੈ।
ਜਿਹੜੇ ਆਪਣੇ ਤੁਹਾਡੇ ਹੋਰ ਵੀ ਬੱਚੇ ਜੂਨੀਅਰ ਹੈਗੇ ਨੇ ਤੁਹਾਡੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਉਹਨਾਂ ਨੂੰ ਇਹੀ ਮੈਸੇਜ ਦੇਣਾ ਚਾਹੂੰਗਾ ਵੀ ਜੇ ਤੁਸੀਂ ਵੀ ਨਾਈਨਟੀ ਪਰਸੈਂਟ ਕ੍ਰੋਸ ਕਰਨਾ ਚਾਹੁੰਦੇ ਹੋ ਤਾਂ ਇੱਕ ਵਾਰ ਰੋਹਾਨੀ ਮੈਮ ਤੋਂ ਜ਼ਰੂਰ ਗਾਈਡੈਂਸ ਲਿਓ, ਜਿਵੇਂ ਉਹ ਕਹਿੰਦੇ ਉਵੇਂ ਹੀ ਕਰਿਓ, ਫੋਰ ਸ਼ੋਰ ਤੁਸੀਂ ਨਾਈਨਟੀ ਪਰਸੈਂਟ ਪੱਕਾ ਕ੍ਰੋਸ ਕਰੋਗੇ।
ਪੜ੍ਹ ਲਿਖ ਕੇ ਕੀ ਬਣਨਾ ਚਾਹੋਗੇ?
ਮੈਂ ਯੂ ਪੀ ਐਸ ਸੀ ਕਰਨਾ ਚਾਹੂੰਗਾ ਅਤੇ ਮੈਂ ਆਈ ਏ ਐਸ ਬਣਨਾ ਚਾਹੂੰਗਾ।
ਜਿਹੜੇ ਬੱਚੇ ਅੱਜ ਕੱਲ੍ਹ ਬਾਹਰ ਜਾ ਰਹੇ ਨੇ ਤੇ ਉਹਨਾਂ ਲਈ ਕੀ ਮੈਸੇਜ ਦੇਣਾ ਚਾਹੋਗੇ?
ਸਾਰਾ ਕੁਛ ਇੱਥੇ ਹੀ ਆ ਜੀ।
ਹਾਂਜੀ, ਕੀ ਨਾਮ ਹੈ ਬੇਟੇ?
ਮੇਰਾ ਨਾਮ ਮਨਦੀਪ ਕੌਰ ਹੈ ਅਤੇ ਮੈਂ ਗਾਰਡਨ ਵੈਲੀ ਇੰਟਰਨੈਸ਼ਨਲ ਸਕੂਲ 'ਚ ਪੜ੍ਹਦੀ ਹਾਂ ਅਤੇ ਮੇਰੇ ਦਸਵੀਂ ਵਿੱਚੋਂ ninety seven point four percent ਆਇਆ ਅਤੇ ਮੈਂ ਆਪਣੇ ਸਕੂਲ ਵਿੱਚੋਂ ਫਸਟ ਪੋਜੀਸ਼ਨ 'ਤੇ ਆਈ ਹਾਂ।
ਔਰ ਟੀਚਰ ਦਾ ਕਿਸ ਤਰ੍ਹਾਂ ਦਾ ਸਹਿਯੋਗ ਰਿਹਾ, ਕਿਸ ਤਰ੍ਹਾਂ ਪੜ੍ਹਾਈ ਕਰਵਾਉਂਦੇ ਨੇ?
ਟੀਚਰ ਦਾ ਬਹੁਤ ਵਧੀਆ ਸਹਿਯੋਗ ਰਿਹਾ, ਉਹਨਾਂ ਨੇ ਬਹੁਤ ਜ਼ਿਆਦਾ ਮਦਦ ਕੀਤੀ। ਕੋਈ ਵੀ ਡਾਊਟਸ ਵਗੈਰਾ ਹੁੰਦੇ ਸੀ, ਉਹ ਸਾਰੇ ਕਲੀਅਰ ਕਰ ਦਿੰਦੇ ਸੀ। ਕਾਫੀ ਅੱਛੇ ਤਰੀਕੇ ਨਾਲ ਪੜ੍ਹਾਇਆ ਟੀਚਰਸ ਨੇ।
ਪੜ੍ਹਾਈ ਦੇ ਵਿੱਚ ਪੇਰੈਂਟਸ ਦਾ ਕਿੱਦਾਂ ਦਾ ਸਹਿਯੋਗ ਮਿਲਦਾ?
ਪੇਰੈਂਟਸ ਦਾ ਵੀ ਬਹੁਤ ਸਪੋਰਟ ਸੀਗਾ, ਪੇਰੈਂਟਸ ਨੇ ਵੀ ਬਹੁਤ ਸਪੋਰਟ ਕੀਤਾ। ਜ਼ਿਆਦਾ ਕੋਈ ਇੱਧਰ ਉੱਧਰ ਦੇ ਕੰਮ ਨਹੀਂ ਕਹਿੰਦੇ ਸੀ, ਉਹ ਵੀ ਕਹਿੰਦੇ ਸੀ ਕਿ ਪੜ੍ਹਾਈ 'ਤੇ ਕੋਂਸੈਂਟਰੇਟ ਕਰੋ, ਵੀ ਪੜ੍ਹਾਈ ਵੱਲ ਜ਼ਿਆਦਾ ਧਿਆਨ ਦਿਓ ਆਪਣਾ।
ਕਿੰਨੀ ਦੇਰ ਪੜ੍ਹਾਈ ਕਿ- ਕਿੰਨੀ ਕਿੰਨੀ ਦੇਰ ਕਰਦੇ ਸੀਗੇ?
ਪੇਪਰਾਂ ਵੇਲੇ ਤਾਂ ਜ਼ਿਆਦਾ ਹੀ ਕਰਨੀ ਹੁੰਦੀ ਆ, ਮਤਲਬ ਪੂਰਾ ਦਿਨ ਹੀ ਲੱਗੇ ਰਹਿੰਦੇ ਸੀ ਪੇਪਰਾਂ ਵੇਲੇ, ਬਟ ਸਾਲ ਦੇ ਵਿੱਚ ਤਾਂ ਲਾਈਕ ਦਿਨ ਵਿੱਚ ਤਿੰਨ ਚਾਰ ਘੰਟੇ ਸੈਲਫ ਸਟੱਡੀ ਇੱਦਾਂ ਚੱਲਦਾ ਸੀ।
ਪੜ੍ਹਾਈ ਤੋਂ ਇਲਾਵਾ ਕੋਈ ਐਕਸਟਰਾ ਟਿਊਸ਼ਨ ਵਗੈਰਾ ਵੀ ਲੈਂਦੇ ਸੀ?
ਨਹੀਂ, ਟਿਊਸ਼ਨ ਕੋਈ ਨਹੀਂ ਲਈ, ਬਸ YouTube ਤੋਂ ਹੀ ਪੜ੍ਹਦੇ ਸੀ, ਖੁਦ ਪੜ੍ਹਦੇ ਸੀ ਬੁੱਕਸ ਤੋਂ।
ਜਿਸ ਤਰ੍ਹਾਂ ਅੱਜ ਕੱਲ੍ਹ ਬੱਚੇ ਮੋਬਾਇਲ ਦੇ ਉੱਪਰ ਲੱਗੇ ਰਹਿੰਦੇ ਨੇ ਜਾਂ ਬਾਹਰ ਜਾਣ ਦਾ ਕਰੇਜ਼ ਹੈ, ਉਹਨਾਂ ਬੱਚਿਆਂ ਲਈ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ। ਬਾਹਰ ਜਾਣਾ ਕਿਸੇ ਦੀ ਜ਼ਰੂਰਤ ਵੀ ਹੋ ਸਕਦੀ ਹੈ ਜਾਂ ਬੱਚੇ ਰੀਸ ਰੀਸ ਵਿੱਚ ਹੀ ਚੱਲ ਜਾਂਦੇ ਆ, ਤਾਂ ਉਹ ਆਪਾਂ ਨੂੰ ਆਪਣਾ ਦੇਖ ਕੇ ਜਾਣਾ ਚਾਹੀਦਾ ਕਿ ਆਪਣੇ ਕੀ ਅੱਗੇ ਫਿਊਚਰ ਦੀ ਪਲੈਨਿੰਗ ਕਰਕੇ ਹੀ ਜਾਣਾ ਚਾਹੀਦਾ ਆਪਾਂ ਨੂੰ ਬਾਹਰ, ਬਸ।
ਹੁਣ ਦਸਵੀਂ ਤੋਂ ਬਾਅਦ ਅੱਗੇ ਪੜ੍ਹਾਈ ਦੇ ਵਿੱਚ ਕਿਹੜੇ ਸਬਜੈਕਟ ਤੁਸੀਂ ਚੂਜ਼ ਕਰਨੇ ਨੇ?
ਮੈਂ ਨਾਨ ਮੈਡੀਕਲ ਚੂਜ਼ ਕੀਤਾ, ਫਿਜ਼ਿਕਸ, ਕਮਿਸਟਰੀ, ਮੈਥ ਨਾਲ ਇੰਗਲਿਸ਼ ਹੈ ਅਤੇ ਐਡੀਸ਼ਨਲ ਵਿੱਚ ਫਿਜ਼ੀਕਲ ਐਜੂਕੇਸ਼ਨ।
ਔਰ ਬ- ਪੜ੍ਹ ਲਿਖ ਕੇ ਕੀ ਬਣਨਾ ਚਾਹੋਗੇ?
ਮੈਂ ਫਿਲਹਾਲ ਇੰਜੀਨੀਅਰਿੰਗ ਬਾਰੇ ਸੋਚ ਰਹੀ ਹਾਂ, ਨਾਨ ਮੈਡੀਕਲ ਲਈ ਹੈ। ਹਾਂਜੀ।
ਔਰ ਆਪਣੇ ਜਿਹੜੇ ਤੁਹਾਡੇ ਜੂਨੀਅਰ ਬੱਚੇ ਨੇ, ਉਹਨਾਂ ਲਈ ਕੀ ਮੈਸੇਜ ਦੇਣਾ ਚਾਹੁੰਦੇ?
ਉਹਨਾਂ ਲਈ ਬਸ ਇਹੀ ਮੈਸੇਜ ਦੇਣਾ ਚਾਹੂੰਗੀ ਕਿ ਸਿਰਫ ਪੜ੍ਹਾਈ ਵੱਲ ਹੀ ਨਹੀਂ ਧਿਆਨ ਦੇਣਾ ਚਾਹੀਦਾ, ਬਾਕੀ ਚੀਜ਼ਾਂ ਵੱਲ ਵੀ ਧਿਆਨ ਦੇਣਾ ਚਾਹੀਦਾ, ਐਂਡ ਜਿਹੜੀ ਵੀ ਚੀਜ਼ ਵੱਲ ਤੁਹਾਡਾ ਇੰਟਰਸਟ ਹੈ, ਉਹਦੇ 'ਚ ਪੂਰੀ ਡੈਡੀਕੇਸ਼ਨ ਲਾਉਣੀ ਚਾਹੀਦੀ ਹੈ, ਵੀ ਚਾਹੇ ਸਪੋਰਟਸ ਹੈ, ਚਾਹੇ ਆਰਟਸ ਹੈ, ਕੁਛ ਵੀ, ਕਿਉਂਕਿ ਹਰ ਚੀਜ਼ ਵਿੱਚ ਮਿਹਨਤ ਚਾਹੀਦੀ ਹੁੰਦੀ ਹੈ, ਚਾਹੇ ਉਹ ਪੜ੍ਹਾਈ ਹੈ, ਚਾਹੇ ਕੁਛ ਵੀ ਹੈ, ਤਾਂ ਉਹਦੇ 'ਚ ਪੂਰੀ ਜੀ ਜਾਨ ਲਾ ਕੇ ਉਸ ਡਰੀਮ ਨੂੰ ਪੂਰਾ ਕਰਨਾ ਚਾਹੀਦਾ।
ਕੀ ਨਾਮ ਹੈ ਬੇਟੇ?
ਜਸਲੀਨ।
ਜਿਸ ਦਿਨ ਟੈਂਥ ਦੇ ਵਿੱਚੋਂ ਪਾਸ ਹੋਏ ਹੋ, ਕਿੰਨੇ ਪਰਸੈਂਟ ਨੰਬਰ ਆਏ ਨੇ?
Ninety five point eight.
ਅਹ ਕਿਸ ਤਰ੍ਹਾਂ ਦਾ ਫੀਲ ਹੋ ਰਿਹਾ?
ਬਹੁਤ ਵਧੀਆ ਫੀਲ ਹੋ ਰਿਹਾ ਹੈ।
ਅਹ ਕਿਸ ਤਰ੍ਹਾਂ ਦਾ ਜਿਹੜੇ ਟੀਚਰਸ ਨੇ, ਉਹਨਾਂ ਦਾ ਪੜ੍ਹਾਉਣ ਦਾ ਲਹਿਜਾ ਔਰ ਤੁਹਾਡੇ ਜਿਹੜੇ ਪੇਰੈਂਟਸ ਨੇ, ਉਹ ਉਹਨਾਂ ਦਾ ਕਿੱਦਾਂ ਦਾ ਸਹਿਯੋਗ ਰਿਹਾ?
ਮਤਲਬ ਬਹੁਤ ਕੋਪਰੇਟ ਕਰਦੇ ਆ, ਜੇ ਕੁਐਸਚਨ ਪੁੱਛੋ ਤਾਂ ਬਹੁਤ ਵਧੀਆ ਰਿਪਲਾਈ ਕਰਦੇ ਆ ਅਤੇ ਬਹੁਤ ਸਪੋਰਟ ਵੀ ਕਰਦੇ ਆ।
ਪੇਰੈਂਟਸ ਦਾ ਕਿੱਦਾਂ ਦਾ ਸਹਿਯੋਗ ਮਿਲਦਾ?
ਉਹ ਵੀ ਬਹੁਤ ਸਪੋਰਟਿਵ ਨੇ, ਉਹ ਮਤਲਬ ਮਤਲਬ ਹਰ ਤਾਂ ਮਤਲਬ ਹਰ ਤਰ੍ਹਾਂ ਤੋਂ ਮੋਟੀਵੇਟ ਕਰਦੇ ਨੇ।
ਪੜ੍ਹਾਈ ਦੇ ਵਿੱਚ ਕੋਈ ਦਿੱਕਤ, ਜਿਸ ਤਰ੍ਹਾਂ ਲੜਕੀਆਂ ਨੂੰ ਘਰੇ ਕੰਮ ਕਰਨਾ ਪੈਂਦਾ, ਔਰ ਤੁਹਾਨੂੰ ਕਿੱਦਾਂ ਪੜ੍ਹਾਈ ਦੇ ਵਿੱਚ ਸਪੋਰਟ ਮਿਲਦੀ ਸੀ?
ਮੇਰੇ ਨਾਲ ਇੱਦਾਂ ਦਾ ਕੁਛ ਨਹੀਂ ਹੈ, ਮੇਰੇ ਘਰ ਦੇ ਬੜੇ ਸਪੋਰਟਿਵ ਨੇ। ਉਹ ਮੈਨੂੰ ਪੜ੍ਹਨ ਲਈ ਟਾਈਮ ਦਿੰਦੇ ਨੇ, ਉਹ ਕਹਿੰਦੇ ਨੇ ਵੀ ਤੂੰ ਕੰਮ ਨਾ ਕਰ, ਪੜ੍ਹ ਲਾ।
ਅੱਗੇ ਹੁਣ ਪਲੱਸ ਵਨ ਦੇ ਵਿੱਚ ਤੁਸੀਂ ਦਾਖਲਾ ਲੈਣਾ ਵਾ, ਕਿਹੜੇ ਸਬਜੈਕਟ ਲੈਣੇ ਨੇ ਔਰ ਅੱਗੇ ਕੀ ਬਣਨਾ ਚਾਹੋਗੇ?
ਮੈਨੂੰ ਸਾਇੰਸ ਬੜੀ ਪਸੰਦ ਸੀ, ਇਸ ਲਈ ਮੈਂ ਮੈਡੀਕਲ ਚੂਜ਼ ਕੀਤਾ ਹੈ ਅਤੇ ਮੈਂ ਅੱਗੇ ਜਾ ਕੇ ਕੁਛ ਮੈਡੀਕਲ ਰਿਲੇਟਿਡ ਹੀ ਕਰਨਾ ਚਾਹੁੰਦੀ ਹਾਂ।
ਹਾਂਜੀ, ਕੀ ਨਾਮ ਹੈ ਭਾਜੀ?
ਸਰ, ਮੇਰਾ ਨਾਮ ਹਰਜੀਤ ਸਿੰਘ ਹੈ ਜੀ।
ਹਾਂਜੀ ਜੀ, ਆਹ ਗ- ਬੇਟੀ ਨੇ ਟੌਪ ਕੀਤਾ ਵਾ ਸਕੂਲ ਦੇ ਵਿੱਚੋਂ ਦਸਵੀਂ ਕਲਾਸ ਚੋਂ, ਕਿਸ ਤਰ੍ਹਾਂ ਦਾ ਫੀਲ ਕਰ ਰਹੇ ਹੋ?
ਹਾਂਜੀ, ਬਹੁਤ ਜ਼ਿਆਦਾ ਪ੍ਰਾਊਡ ਫੀਲ ਹੋ ਰਿਹਾ ਮੈਨੂੰ ਆਪਣੀ ਬੇਟੀ 'ਤੇ ਅਤੇ ਬਹੁਤ ਮਾਣ ਹੈ ਮੈਨੂੰ ਆਪਣੀ ਬੱਚੀ ਦੇ ਉੱਪਰ।
ਅੱਜ ਕੱਲ੍ਹ ਜਿੱਦਾਂ ਬੱਚ- ਬੇਟੀਆਂ ਨੂੰ ਵੀ ਅੱਗੇ ਬਹੁਤ ਵ- ਵ- ਵਧ ਰਹੀਆਂ ਨੇ ਔਰ ਬਾਕੀ ਦੇ ਪੇਰੈਂਟਸ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹ ਰਹੇ ਹੋ?
ਹਾਂਜੀ। ਨਹੀਂ ਨਹੀਂ, ਮੈਂ ਸਮਝਣਾ ਕਹਿਣਾ ਚਾਹੁੰਦਾ ਕਿ ਕੁੜੀ ਮੁੰਡੇ ਕੋਈ ਫਰਕ ਨਹੀਂ ਹੋਣਾ ਚਾਹੀਦਾ। ਕੁੜੀਆਂ ਸਮਝ ਕੇ ਜ਼ਿਆਦਾ ਕੇਅਰ ਕਰਦੀਆਂ ਨੇ ਅਤੇ ਜ਼ਿਆਦਾ ਪੜ੍ਹਾਈ 'ਚ ਹੁੰਦੀਆਂ ਨੇ, ਉਹਨਾਂ ਦਾ ਵੱਧ ਤੋਂ ਵੱਧ ਸਾਥ ਦੇਣਾ ਚਾਹੀਦਾ।
ਸਕੂਲ ਦੇ ਵਿੱਚ ਜਿਹੜੇ ਟੀਚਰਸ ਨੇ, ਉਹਨਾਂ ਦਾ ਸਹਿਯੋਗ ਕਿਸ ਤਰ੍ਹਾਂ ਮਿਲਦਾ, ਕਿੱਦਾਂ ਬਿਹੇਵ ਆ ਉਹਨਾਂ ਦਾ?
ਬਹੁਤ ਵਧੀਆ ਬਿਹੇਵ, ਟੀਚਰ ਬਹੁਤ ਵਧੀਆ ਸਟੱਡੀ ਕਰਾਉਂਦੇ ਨੇ। ਮੇਰੇ ਮਿਸਿਸ ਵੀ ਇਸੇ ਸਕੂਲ 'ਚ ਪੜ੍ਹਾਉਂਦੇ ਨੇ। ਇਹਨਾਂ ਦਾ ਵੀ ਬਹੁਤ ਵੱਡਾ ਯੋਗਦਾਨ ਆ ਬੱਚਿਆਂ ਦੀ ਪੜ੍ਹਾਈ ਦੇ ਵਿੱਚ, ਕਿਉਂਕਿ ਅਸੀਂ ਤਾਂ ਸਵੇਰੇ ਕੰਮ 'ਤੇ ਚਲੇ ਜਾਂਦੇ ਹਾਂ, ਸ਼ਾਮ ਨੂੰ ਆਉਂਦੇ ਹਾਂ। ਬੱਚਿਆਂ ਦੀ ਮਾਂ ਦਾ ਜ਼ਿਆਦਾ ਯੋਗਦਾਨ ਆ ਜੀ ਬੱਚੇ ਦੀ ਪੜ੍ਹਾਈ ਦੇ ਵਿੱਚ।
ਮੈਮ, ਅੱਜ ਟੈਂਥ ਔਰ ਟਵੈਲਵ ਕਲਾਸ ਦਾ ਰਿਜ਼ਲਟ ਆਇਆ, ਤੁਸੀਂ ਪ੍ਰਾਈਜ਼ ਡਿਸਟ੍ਰੀਬਿਊਸ਼ਨ ਕੀਤੀ ਹੈ, ਅਹ ਕੀ ਕਹਿਣਾ ਚਾਹੁੰਦੇ ਹੋ?
ਸਰ, ਅੱਜ ਟੈਂਥ ਔਰ ਪਲੱਸ ਟੂ ਦਾ ਜਿਹੜਾ ਰਿਜ਼ਲਟ ਹੈ ਜੀ, ਇਹਦੇ ਲਈ ਮੈਂ ਬਸ ਇੰਨਾ ਹੀ ਕਹਿਣਾ ਚਾਹਾਂਗੀ ਕਿ big thanks to my management, to my students, my parents। ਬਿਨਾਂ ਇਹਨਾਂ ਦੀ ਕੋਆਪਰੇਸ਼ਨ ਦੇ ਸ਼ਾਇਦ ਅਸੀਂ ਇੰਨੀ ਵੱਡੀ ਸਕਸੈਸ ਨਹੀਂ ਲੈ ਪਾਉਂਦੇ, ਕਿਉਂਕਿ ਪੈਰੈਂਟਸ ਔਰ ਬੱਚੇ ਹੀ ਸਾਨੂੰ, ਉਹਨਾਂ ਦੀ ਜ਼ਰੂਰਤਾਂ ਹੀ ਸਾਨੂੰ ਇੱਕ ਰਸਤਾ ਦਿਖਾਉਂਦੀਆਂ ਨੇ ਕਿ ਅਸੀਂ ਬੱਚਿਆਂ ਲਈ ਕੀ ਕੁਝ ਕਰਨਾ ਹੈ। ਪੂਰੀ ਕੋਸ਼ਿਸ਼ ਕਰੀਦੀ ਹੈ ਕਿ ਅਸੀਂ ਆਪਣੇ ਬੱਚਿਆਂ ਲਈ ਹਰ ਉਹ ਫੈਸਿਲਿਟੀਜ਼ ਉਹਨਾਂ ਸਾਹਮਣੇ ਲੈ ਕੇ ਆਏ ਸਕੀਏ, ਜਿਨ੍ਹਾਂ ਨਾਲ ਉਹ ਆਪਣੇ ਕੈਰੀਅਰ ਨੂੰ ਬਹੁਤ ਹੀ ਉਚਾਈਆਂ ਤੇ ਲੈ ਕੇ ਜਾ ਸਕਣ। ਔਰ ਅੱਜ ਸਾਡੇ ਬੱਚੇ, ਇੱਕ ਬੱਚੀ ਪਲੱਸ ਟੂ ਜਿਹੜੀ ਲਾਸਟ ਈਅਰ ਕਲੀਅਰ ਕਰਕੇ ਗਈ, ਉਹਦਾ ਨੀਟ ਐਗਜ਼ਾਮ ਵੀ ਕਲੀਅਰ ਹੋਇਆ ਜੀ, ਬਿਨਾਂ ਕਿਸੇ ਕੋਚਿੰਗ ਦੇ, ਬਿਨਾਂ ਕਿਸੇ ਗਾਈਡੈਂਸ, ਕਿਸੇ ਵੀ ਸੈਂਟਰ ਵਿੱਚ ਕੋਚਿੰਗ। ਇਹ ਇੱਕ ਗ੍ਰੇਟ ਸਕਸੈਸ ਹੈ ਸਟਾਫ ਦੀ ਮਿਹਨਤ ਦੀ, ਮੈਨੇਜਮੈਂਟ ਦੀ ਤੇ ਪੇਰੈਂਟਸ ਦੀ। ਸਾਡੀ ਡਾਇਰੈਕਸ਼ਨ ਤਾਂ ਉਹਦੀ ਡਾਇਰੈਕਸ਼ਨ ਦੇ ਨਾਲ ਹੀ ਸੈਟਅਪ ਹੁੰਦੀ ਹੈ ਜੀ। So we are very, very happy and feeling very proud because they make us. These are their, ਇਹਨਾਂ ਨੇ ਹੀ ਸਾਨੂੰ ਉਸ ਉਚਾਈਆਂ ਤੇ ਲੈ ਕੇ ਗਏ ਹਨ। ਔਰ ਗਾਰਡਨ ਵੈਲੀ ਇੰਟਰਨੈਸ਼ਨਲ ਸਕੂਲ ਆਪਣੇ ਆਪ ਵਿੱਚ ਹੀ ਇੱਕ ਬ੍ਰਾਂਡ ਵੀ ਹੈ ਜੀ, ਔਰ ਬਾਰਾਂ ਬ੍ਰਾਂਚਿਸ ਨੇ, ਜਿਹਦੇ ਵਿੱਚ ਬੱਚਿਆਂ ਨੂੰ ਨਾ ਕੇਵਲ ਐਜੂਕੇਸ਼ਨ, ਅਕੈਡਮਿਕਸ, ਬਟ ਇੱਕ ਮੋਰਲ ਸਕਿੱਲਸ ਤੇ ਵੀ ਪੂਰਾ ਜ਼ੋਰ ਦਿੱਤਾ ਜਾ ਰਿਹਾ ਹੈ ਔਰ ਸਕਿੱਲ ਔਰ ਵੋਕੇਸ਼ਨਲ ਤੇ ਵੀ ਦਿੱਤਾ ਜਾ ਰਿਹਾ ਹੈ। So we are very happy to know that students ਇਕੱਲੇ ਅਕੈਡਮਿਕ ਵਾਸਤੇ ਨਹੀਂ ਸਕਸੈਸ ਕਰ ਰਹੇ, ਬਟ ਹਰ ਇੱਕ ਖੇਤਰ ਦੇ ਵਿੱਚ ਅੱਗੇ ਵਧ ਰਹੇ ਹਨ, ਔਰ ਇਹ ਚੀਜ਼ ਸਾਨੂੰ ਇੱਕ ਪ੍ਰਾਊਡ ਫੀਲ ਕਰਦੀ ਹੈ ਔਰ ਹੋਰ ਇੱਕ ਜੋਸ਼ ਵਿੱਚ ਲੈ ਆਉਂਦੀ ਹੈ ਕਿ ਅਸੀਂ ਕਿਵੇਂ। ਅੱਜ ਮੇਰੇ ਨਾਲ ਗਾਰਡਨ ਵੈਲੀ ਮਾਛੀ ਦਿਆਲਪੁਰਾ ਦੇ ਪ੍ਰਿੰਸੀਪਲ ਵੀ ਨੇ ਤੇ ਹੈਡਮਿਸਟਰਸ ਮੈਡਮ ਵੀ ਨੇ। ਮੈਂ ਇਹਨਾਂ ਦੋਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ, ਮੈਡਮ ਸਵਾਤੀ ਕਈ ਐਂਡ ਮੈਡਮ ਹਰਜੀਤ ਜੀ, ਕਿਉਂਕਿ ਇਹ ਬੇਸ ਹੈ ਜੋ ਬੱਚੇ ਨੂੰ ਤਿਆਰ ਕਰਦੇ ਨੇ। ਮੈਂ ਇਹ ਫੁਲਵਾਰੀ ਇਹ ਲਾਉਂਦੇ ਨੇ ਤੇ ਮੈਂ ਤੇ ਸਿਰਫ ਉਹਨੂੰ ਅੱਗੇ ਸੀਂਚਣਾ ਹੁੰਦਾ ਜੀ। ਤਾਂ ਮੈਂ ਬਲੈਸਡ ਹਾਂ ਕਿ ਮੇਰੇ ਕੋਲ ਇਹ ਦੋ ਆਰਮਸ ਨੇ, ਜਿਨ੍ਹਾਂ ਦੇ ਕਰਕੇ ਹੀ ਇਹ ਫੁਲਵਾਰੀ ਹੋਰ ਅੱਗੇ ਵਧ ਰਹੀ ਹੈ ਜੀ। So we are feeling very, very proud, ਔਰ ਇਹ ਗਾਰਡਨ ਵੈਲੀ ਦਾ ਟੀਮ ਵਰਕ ਹੈ ਜੋ ਆਪ ਜੀ ਨੇ ਇਸ ਵੇਲੇ ਇੰਨਾ ਹੀ ਸਕਸੈਸ ਭਰਿਆ ਕਰਾਊਡ ਔਰ ਪੇਰੈਂਟਸ ਦੇ ਵਿੱਚ ਉਹ ਇੰਥੂਸੀਆਜ਼ਮ ਦੇਖਿਆ ਜੀ। So thank you so much. Now I will like that Swati ma'am should share some views with you people. Now I
ਜਿਸ ਤਰ੍ਹਾਂ ਮੈਮ ਕੰਪੀਟੀਸ਼ਨ ਦਾ ਜ਼ਮਾਨਾ ਹੈ ਔਰ ਕਿਸ ਤਰ੍ਹਾਂ ਮੈਨੇਜਮੈਂਟ ਦੇ ਨਾਲ ਤੁਸੀਂ ਬੱਚਿਆਂ ਨੂੰ ਇਸ ਕੰਪੀਟੀਸ਼ਨ ਲੜਨ ਦੇ ਲਈ ਔਰ ਬਾਹਰ ਜਿਸ ਤਰ੍ਹਾਂ ਜਾ ਰਹੇ ਨੇ ਬੱਚੇ, ਉਹਨਾਂ ਨੂੰ ਕਿਸ ਤਰ੍ਹਾਂ ਸੰਦੇਸ਼ ਦੇਣਾ ਚਾਹੁੰਦੇ ਹੋ?
ਜੀ। ਸਰ, ਕੰਪੀਟੀਸ਼ਨ, ਜਿਵੇਂ ਕਿ ਤੁਸੀਂ ਮੇਰੀ ਸਪੀਚ ਵਿੱਚ ਵੀ ਸੁਣਿਆ, ਜੋ ਮੇਰਾ ਇੱਕ after like twenty five years of experience in education field, ਤੇ ਮੈਂ ਟੀਚਰਸ ਔਰ ਬੱਚਿਆਂ ਦੇ ਐਕਸਪੀਰੀਅੰਸ ਦੇ ਨਾਲ ਇਹ ਗੱਲ ਕਹਿੰਦੀ ਹਾਂ ਜੀ, ਕੰਪੀਟੀਸ਼ਨ ਨੂੰ ਜਿੱਤਣ ਲਈ ਸਭ ਤੋਂ ਪਹਿਲਾਂ ਜੋ ਅਸੀਂ ਬੱਚੇ ਨੂੰ ਤਿਆਰ ਕਰਦੇ ਹਾਂ, ਉਹ ਜਿਹੜੀ ਸਭ ਤੋਂ ਵੱਡੀ ਘਾਟ ਸਾਡੀ ਸਮਾਜ ਦੇ ਵਿੱਚ ਅਸੀਂ ਦੇਖ ਰਹੇ ਹਾਂ, ਉਹ ਹੈ ਬੱਚਿਆਂ ਦੇ ਵਿੱਚ ਉਹ ਪੇਸ਼ੈਂਸ ਲੈਵਲ ਕਿਤੇ ਗੁੰਮ ਗਿਆ। ਉਹ ਬੜੀ ਜਲਦੀ ਹੀ ਆਪਣਾ ਆਪਾ ਖੋ ਬਹਿੰਦੇ ਹਨ, ਡਿਪਰੈਸ਼ਨ ਵਿੱਚ ਆ ਜਾਂਦੇ ਹਨ। ਸਭ ਤੋਂ ਪਹਿਲਾਂ ਅਸੀਂ ਉਹਨਾਂ ਨੂੰ ਕੰਪੀਟੀਸ਼ਨ ਵਾਸਤੇ ਕਿਤਾਬੀ ਨੌਲੇਜ ਤੋਂ ਪਹਿਲਾਂ ਅਸੀਂ ਇਹ ਨੌਲੇਜ ਦੇਣਾ ਬਿਹਤਰ ਸਮਝਦੇ ਹਾਂ ਕਿ ਲਾਈਫ ਦੇ ਕਿਹੜੇ ਸਕਿੱਲ ਨੇ ਜਿਨ੍ਹਾਂ ਨਾਲ ਤੁਸੀਂ ਹਰ ਕੰਪੀਟੀਸ਼ਨ ਨੂੰ ਜਿੱਤ ਸਕਦੇ ਹੋ, ਔਰ ਐਗਜ਼ਾਮਪਲ ਤੁਹਾਡੇ ਸਾਹਮਣੇ ਹੈ। ਸੋ ਪਹਿਲਾਂ ਲਾਈਫ ਸਕਿੱਲਸ, ਚੀਜ਼ ਨੂੰ ਤਰੀਕਾ ਕਿਵੇਂ ਹੋਣਾ ਚਾਹੀਦਾ ਕਰਨ ਦਾ, ਉਸ ਤੋਂ ਬਾਅਦ ਤੁਸੀਂ ਕਿਵੇਂ ਚੀਜ਼ਾਂ ਨੂੰ ਹੈਂਡਲ ਕਰਦੇ ਹੋ, ਬੱਚਾ ਆਟੋਮੈਟਿਕਲੀ ਕਰਦਾ, ਤਾਂ ਫਿਰ ਉਹਦੇ ਲਈ ਸਕਸੈਸ ਕੋਈ ਮਾਇਨੇ ਨਹੀਂ ਰੱਖਦੀ, ਉਹਦੀ ਸਕਸੈਸ ਆਪੇ ਉਹਦੇ ਕੋਲ ਆ ਜਾਂਦੀ ਹੈ। ਅਤੇ ਰਹਿ ਗਈ ਬੱਚੇ ਜਿਹੜੇ ਬਾਹਰ ਜਾਣ ਦੇ ਵਿੱਚ ਨੇ, ਅਤੇ ਅੱਜ ਅਸੀਂ ਦੇਖ ਰਹੇ ਹਾਂ ਸ਼ਾਇਦ ਇਹ ਰੁਖ ਬਦਲ ਰਿਹਾ ਹੈ, ਬੱਚੇ ਸੱਚਾਈ ਨਾਲ ਕਿਤੇ ਜਾਣੂ ਹੋ ਰਹੇ ਨੇ ਕਿ ਬਾਹਰ ਜਾ ਕੇ ਵੀ ਜੇ ਮਿਹਨਤ ਕਰਨੀ ਹੈ, ਸਟਰਗਲ ਕਰਨੀ ਹੈ, ਕਿਉਂ ਨਹੀਂ ਅਸੀਂ ਆਪਣੇ ਦੇਸ਼ ਵਿੱਚ ਰਹਿ ਕੇ ਹੀ ਉਹ ਮਿਹਨਤ ਔਰ ਸਟਰਗਲ ਕਰੀਏ, ਜਿਹਦੇ ਵਿੱਚ ਅਸੀਂ ਆਪਣੇ ਪੇਰੈਂਟਸ ਕੋਲ ਵੀ ਰਵਾਂਗੇ। ਔਰ ਅਸੀਂ ਅਸੀਂ ਹਮੇਸ਼ਾ ਐਸੇ ਸੈਮੀਨਾਰ ਵੀ ਕਰਾਉਂਦੇ ਹਾਂ, ਬੱਚਿਆਂ ਨੂੰ ਸਮਝਾਉਂਦੇ ਵੀ ਹਾਂ ਕਿ ਬੱਚੇ, ਜੋ ਆਪਣੇ ਘਰ ਦੇ ਵਿੱਚ ਤੁਸੀਂ ਕਰ ਸਕਦੇ ਹੋ, ਉਹ ਤੁਸੀਂ ਆਪਣੇ ਘਰ ਦੇ ਵਿੱਚ ਹੀ ਬਹੁਤ ਸੋਹਣੇ ਤਰੀਕੇ ਨਾਲ ਕਰ ਸਕਦੇ ਹੋ, ਜਿੱਥੇ ਕਿ ਤੁਹਾਨੂੰ ਮਾਂ-ਬਾਪ ਦੀ ਵੀ ਸਪੋਰਟ ਹੈ, ਜਿੱਥੇ ਮਾਂ-ਬਾਪ ਤੁਹਾਡੇ ਨਾਲ ਖੜ੍ਹੇ ਹਨ। ਠੀਕ ਹੈ। ਅਤੇ ਸਰ, ਮੈਂ ਤੁਹਾਡੇ ਨਾਲ, ਮੈਨੂੰ ਖੁਸ਼ੀ ਹੋ ਰਹੀ ਹੈ ਸ਼ੇਅਰ ਕਰਕੇ ਕਿ ਜੇ ਮੈਂ, ਕਿਉਂਕਿ ਮੈਂ ਇੱਕ ਰਿਸਰਚ ਸਕਾਲਰ ਵੀ ਹਾਂ ਜੀ ਔਰ ਰਿਸਰਚ ਗਾਈਡੈਂਸ ਵੀ ਗਾਈਡ ਵੀ ਕਰਦੀ ਹਾਂ, ਤਾਂ ਮੈਂ ਹਮੇਸ਼ਾ ਆંਕੜਿਆਂ 'ਤੇ ਬਲੀਵ ਕਰਦੀ ਹਾਂ ਜੀ। ਅਤੇ ਜਿਹੜਾ ਬੱਚਾ ਬਾਰ੍ਹਵੀਂ ਦਾ ਇਸ ਵਾਰ ਦਾ ਹੈ, ਉਹਦੇ ਵਿੱਚੋਂ ਇਕੱਲਾ ਦਸ ਜਾਂ ਪੰਦਰਾਂ ਪਰਸੈਂਟ ਬੱਚਾ ਜਿਹੜਾ ਹੈ ਜਿਹਨੇ ਕਿ ਬਾਹਰ ਜਾਣ ਦੀ ਫਾਈਲ ਸ਼ਾਇਦ ਅਪਲੋਡ ਕੀਤੀ ਹੈ ਜਾਂ ਕਰਨਗੇ, ਅਦਰਵਾਈਜ਼ ਪਚਾਸੀ ਪਰਸੈਂਟ ਬੱਚਾ ਇੰਡੀਆ ਦੇ ਵਿੱਚ ਰਹਿ ਕੇ ਹੀ ਆਪਣੇ ਕੰਪੀਟੀਸ਼ਨ ਬੇਸਿਸ 'ਤੇ ਆਪਣਾ ਭਵਿੱਖ ਬਣਾਉਣਾ ਜ਼ਿਆਦਾ ਬਿਹਤਰ ਸਮਝਦਾ ਹੈ ਜਾਂ ਕਿ ਬਜਾ ਬਾਹਰ ਜਾ ਕੇ ਉਹ, ਕਿਉਂਕਿ ਉਹਨਾਂ ਨੂੰ ਸੱਚਾਈ ਪਤਾ ਹੈ ਕਿ ਬਾਹਰ ਜਾ ਕੇ ਸਾਨੂੰ ਕੀ ਸਟਰਗਲ ਕਰਨੀ ਪੈਣੀ ਹੈ। ਸੋ ਇਹ ਚੀਜ਼ਾਂ ਅਸੀਂ ਸਕੂਲ ਤੋਂ ਹੀ ਜਨਮ ਦੇ ਸਕਦੇ ਹਾਂ, ਸੈਮੀਨਾਰਸ ਕਰਵਾ ਕੇ, ਬੱਚਿਆਂ ਨੂੰ ਇੱਕ ਸਹੀ ਰੂਪ ਦਿਖਾ ਕੇ, ਬੱਚਿਆਂ ਨੂੰ ਇੱਕ ਇਲੂਜ਼ਨ ਦੀ ਦੁਨੀਆ 'ਚ ਨਹੀਂ ਰੱਖਣਾ, ਇੱਕ ਬਨਾਵਟੀ ਦੁਨੀਆ ਤੋਂ ਬਾਹਰ ਕੱਢ ਕੇ ਸੱਚਾਈ ਦੀ ਦੁਨੀਆ 'ਚ ਲਿਆ ਕੇ, ਔਰ ਇਹਦੇ ਵਿੱਚ ਅਸੀਂ ਬਹੁਤ ਹੀ ਸਕਸੈਸਫੁਲ ਵੀ ਹੋ ਰਹੇ ਹਾਂ ਜੀ।
So I think so ਕਿ ਬੜੀ ਹੀ ਜਲਦੀ ਜਿਸ ਉਦੇਸ਼ ਨੂੰ ਲੈ ਕੇ ਗਾਰਡਨ ਵੈਲੀ ਦੀ ਸਾਰੀ ਬ੍ਰਾਂਚਸ ਬਣੀਆਂ ਨੇ, an an effort to ensure decent society, ਤੇ ਮੈਨੂੰ ਲੱਗਦਾ ਹੈ ਕਿ ਅਸੀਂ ਬਹੁਤ ਹੀ ਜਲਦੀ ਇਸ ਵਿਜ਼ਨ ਨੂੰ ਆਪਣੇ ਮੁਕਾਮ ਤੇ ਪਹੁੰਚਾ ਸਕਾਂਗੇ। ਸਾਡੇ ਸਾਰੇ ਹੀ ਪ੍ਰਿੰਸੀਪਲ, ਸਾਰੇ ਹੀ ਮੈਨੇਜਮੈਂਟ ਮੈਂਬਰਸ ਬੜੇ ਹੀ ਬਖੂਬੀ ਦੇ ਨਾਲ, ਔਰ ਸਭ ਤੋਂ ਵੱਡੀ ਗੱਲ, ਅਸੀਂ ਇੰਡੀਵਿਜੂਅਲ ਇੰਟਰੈਕਸ਼ਨ ਤੇ ਭੇਦ ਕਰਦੇ ਹਾਂ, ਫੇਸ ਟੂ ਫੇਸ ਬੱਚੇ ਤੱਕ ਪਹੁੰਚਣ ਵਿੱਚ ਵਿਸ਼ਵਾਸ ਰੱਖਦੇ ਹਾਂ, ਬੱਚੇ ਦੇ ਪੇਰੈਂਟਸ ਨਾਲ ਗੱਲ ਕਰਨ ਨੂੰ ਵਿਸ਼ਵਾਸ ਰੱਖਦੇ ਹਾਂ, ਤਾਂ ਜੋ ਉਹਨਾਂ ਦੀ ਰੂਟ ਕਾਜ਼ ਨੂੰ ਪਕੜਿਆ ਜਾ ਸਕੇ। So thank you so much, sir, ਕਿ ਤੁਸੀਂ ਮੈਨੂੰ ਇਹ ਕੁਐਸਚਨ ਕੀਤਾ, ਕਿਉਂਕਿ ਇਹ ਸਾਰੇ ਹੀ ਸਮਾਜ ਵਾਸਤੇ ਇਹ ਆਨਸਰ ਜਿਹੜਾ ਹੈ, ਮੈਨੂੰ ਉਮੀਦ ਹੈ ਕਿ ਇਹ ਇੱਕ ਦਿਸ਼ਾ ਯੋਗ ਬਣੇਗਾ ਕਿ ਸਭ ਕੁਝ ਆਪਣੇ ਘਰ ਵਿੱਚ ਹੈ, ਪਰ ਸਿਰਫ ਸੰਭਾਲਣ ਦੀ, ਦੱਸਣ ਦੀ, ਪਰਖਣ ਦੀ ਲੋੜ ਹੈ ਜੀ। ਸੋ I think so ਕਿ ਯੂਥ ਗਲਤ ਨਹੀਂ, ਸੰਭਾਲੋ ਆਪਣੇ ਯੂਥ ਨੂੰ। ਯੂਥ ਨੂੰ ਜਿਹੜੇ ਰੱਖ ਰੁਖੇ ਰੁੱਖ ਤੇ ਲੈ ਜਾਓਗੇ, ਯੂਥ ਉੱਥੇ ਹੀ ਚੱਲ ਪਏਗਾ, ਬਸ ਸੰਭਾਲਣ ਦੀ ਲੋੜ ਹੈ ਜੀ। Thank you so much, sir.
Ma'am, result ਆਇਆ ਪਲੱਸ ਟੂ ਔਰ ਟੈਂਥ ਦਾ ਸਕੂਲ ਦਾ, ਕੀ ਕਹਿਣਾ ਚਾਹੁੰਦੇ ਹੋ?
ਮੈਂ ਬਸ ਇੰਨਾ ਹੀ ਕਹਿਣਾ ਚਾਹੁੰਦੀ ਹਾਂ ਸਰ ਕਿ ਇੱਕ ਬੱਚਾ ਇੱਕ ਉਹ ਛੋਟਾ ਜਿਹਾ ਪਲਾਂਟ ਹੈ ਜਿਹਨੂੰ ਸਿੰਚਣ ਲਈ ਹਰ ਚੀਜ਼ ਦਾ ਇੱਕ ਆਪਣਾ ਆਪਣਾ ਰੋਲ ਹੈ, ਔਰ ਉਹਦੇ ਵਿੱਚ ਸਕੂਲ ਇੱਕ ਬਹੁਤ ਇੰਪੋਰਟੈਂਟ ਰੋਲ ਨਿਭਾਉਂਦਾ ਹੈ, ਔਰ ਉਹਦੇ ਵਿੱਚ ਬੱਚੇ ਦੇ ਪੇਰੈਂਟਸ, ਉਹਦਾ ਇਨਵਾਇਰਨਮੈਂਟ, ਉਹ ਸਾਰੇ ਇਕੱਠੇ ਮਿਲ ਕੇ ਉਸ ਬੱਚੇ ਨੂੰ ਨਰਚਰ ਕਰਦੇ ਆ ਔਰ ਇੱਕ ਅੱਛੇ ਫਲਦਾਰ ਪਲਾਂਟ ਦੇ ਵਿੱਚ ਆਉਂਦਾ। ਔਰ ਅਸੀਂ ਬਹੁਤ ਖੁਸ਼ ਹਾਂ ਵੀ ਸਾਡੇ ਬੱਚੇ ਤਿਆਰ ਨੇ, ਠੀਕ ਹੈ। ਅਸੀਂ ਜੋ ਮਿਹਨਤ ਕੀਤੀ, ਜੋ ਉਹਨਾਂ ਦੇ ਪੇਰੈਂਟਸ ਨੇ ਕੀਤੀ, ਜੋ ਇਨਵਾਇਰਨਮੈਂਟ ਅਸੀਂ ਸਾਰਿਆਂ ਨੇ ਮਿਲ ਕੇ ਉਹਨਾਂ ਨੂੰ ਦਿੱਤਾ, now they are ready to be fruitful ਔਰ ਉਹ ਅੱਗੇ ਸਮਾਜ ਨੂੰ ਸਰਵ ਕਰਨ ਲਈ ਤਿਆਰ ਹੈ। Thank you so much.
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan T V ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ Jan Kalyan TV.